ਸ਼ਾਂਤੀਪੂਰਵਕ ਤਰੀਕੇ ਨਾਲ ਮਨਾਇਆ ਜਾਵੇ।
ਸਰ, ਦੇਖਣ ਦੇ ਵਿੱਚ ਆ ਰਿਹਾ ਕਿ 15 ਅਗਸਤ ਦੇ ਬਾਅਦ ਜਲਦੀ ਰੱਖੜੀ ਦਾ ਤਿਉਹਾਰ ਵੀ ਆ ਰਿਹਾ, ਜਨਮ ਅਸ਼ਟਮੀ ਹੈ, ਇਸ ਨੂੰ ਲੈ ਕੇ ਬਾਜ਼ਾਰਾਂ 'ਚ ਬਹੁਤ ਭੀੜ ਵਾ। ਸਰ, ਇਹ ਵੱਖ-ਵੱਖ ਜਿਹੜੇ ਤਿਉਹਾਰ ਆ ਰਹੇ, ਕੀ ਇਸ ਨੂੰ ਲੈ ਕੇ ਵੀ ਸੁਰੱਖਿਆ ਪ੍ਰਬੰਧ ਕੜੇ ਕੀਤੇ ਜਾ ਰਹੇ ਆ?
ਹਾਂਜੀ, ਬਿਲਕੁਲ। ਗਾਂਹ ਅੱਗੇ ਜਿਹੜਾ ਤਿਉਹਾਰਾਂ ਦਾ ਜਿਹੜਾ ਸੀਜ਼ਨ ਆ ਰਿਹਾ ਵਾ, ਜਿਹਦੇ ਮੱਦੇਨਜ਼ਰ ਜਿਹੜਾ ਵਾ ਪੂਰੀ ਜਿਹੜੀ ਮੁਸਤੈਦੀ ਦੇ ਨਾਲ ਜਿਹੜੀ ਪੁਲਿਸ ਆ, ਲੋਕਾਂ ਦੇ ਵਿੱਚ ਜਿਹੜੀ ਸੁਰੱਖਿਆ ਦੇ ਜਿਹੜੇ ਆ ਪੂਰੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ, ਤਾਂ ਕਿ ਲੋਕਾਂ ਵਿੱਚ ਜਿਹੜਾ ਵਾ ਬਿਲਕੁਲ ਵਿਸ਼ਵਾਸ ਦੀ ਭਾਵਨਾ ਪੈਦਾ ਹੋ ਸਕੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ 24 ਘੰਟੇ ਤੁਹਾਡੀ ਸੇਵਾ ਵਾਸਤੇ ਹਾਜ਼ਰ ਹਾਂ। ਤੁਹਾਡੀ ਸੁਰੱਖਿਆ, ਜਾਨ ਮਾਲ ਦੀ ਹਿਫਾਜ਼ਤ ਵਾਸਤੇ ਅਸੀਂ ਵਚਨਬੱਧ ਆ ਤੇ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਜਿਹੜੇ ਲੋਕਾਂ ਨੂੰ ਵੀ ਉਹ ਸੱਚੀ ਸੁੱਚੀ ਜਿਹੜੀ ਆ ਪੁਲਿਸ ਨੂੰ ਇਤਲਾਹ ਦਿਓ ਤੇ ਇੱਕ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹਰੇਕ ਕੰਮ ਕਰੋ।
ਸਰ, ਪੁਲਿਸ ਦੇ ਇੰਨੇ ਸਖਤ ਪ੍ਰਬੰਧਾਂ ਦੇ ਬਾਵਜੂਦ ਵੀ ਉਹ ਹੁੱਲੜਬਾਜ਼ ਜਿਹੜੇ ਬਹੁਤ ਜ਼ਿਆਦਾ ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਹਾਂਜੀ, ਅਸੀਂ ਇਹੋ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਕਿਸੇ ਨੇ ਜਾਣ ਬੁੱਝ ਕੇ ਹੁੱਲੜਬਾਜ਼ੀ ਕੋਈ ਕੀਤੀ ਤਾਂ ਉਹਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਉਹਨਾਂ ਨੂੰ ਜਿਹੜਾ ਵਾ ਉਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮੇ ਦਰਜ ਕੀਤੇ ਜਾਣਗੇ। ਇਹ ਹੁੱਲੜਬਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਆਮ ਜਨਤਾ ਨੂੰ ਕੀ ਅਪੀਲ ਕਰੋਗੇ ਜੀ?
ਅਸੀਂ ਆਮ ਜਨਤਾ ਨੂੰ ਇਹੋ ਅਪੀਲ ਕਰਦੇ ਹਾਂ ਕਿ ਜਿਹੜਾ 15 ਅਗਸਤ ਦਾ ਜਿਹੜਾ ਦਿਹਾੜਾ ਜੇ ਆ ਰਿਹਾ ਵਾ, ਇਹਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਮਨਾਓ ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਭੀੜ ਭੜੱਕੇ ਵਾਲੀ ਜਗ੍ਹਾ ਦੇ ਉੱਤੇ ਲਵਾਰਸ ਬੈਗ, ਕੋਈ ਲਵਾਰਸ ਵਸਤੂ ਮਿਲਦੀ ਆ, ਉਹਨੂੰ ਤੁਰੰਤ ਜਿਹੜਾ ਵਾ ਪੁਲਿਸ ਨੂੰ, ਜਿਹੜਾ ਲੋਕਲ ਪੁਲਿਸ ਨੂੰ ਇਤਲਾਹ ਦਿਓ ਤਾਂ ਜੋ ਉਹਦੇ ਮੁਤਾਬਕ ਅਸੀਂ ਕਾਰਵਾਈ ਕੀਤੀ ਜਾ ਸਕੇ।
ਸਰ, ਲਗਾਤਾਰ ਦੇਖਣ ਦੇ ਵਿੱਚ ਆ ਰਿਹਾ ਕਿ ਜਿਹੜੇ ਨਵੇਂ ਟ੍ਰੈਫਿਕ ਨਿਯਮ ਆ, ਹਜੇ ਵੀ ਲੋਕ ਉਹਨਾਂ ਦੀ ਪਾਲਣਾ ਨਹੀਂ ਕਰ ਰਹੇ। ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਉਹਨਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਨਵੇਂ ਟ੍ਰੈਫਿਕ ਨਿਯਮਾਂ ਨੂੰ ਲੈ ਕੇ?
ਅਸੀਂ ਜਿਹੜੇ ਛੋਟੇ ਬੱਚੇ ਆ ਤੇ ਉਹਨਾਂ ਦੇ ਪੇਰੈਂਟਸ ਆ, ਜਿਹੜੇ ਮਾਂ ਪਿਓ ਆ, ਉਹਨਾਂ ਨੂੰ ਅਪੀਲ ਕਰਦੇ ਆ ਕਿ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜਾ ਆਪਣੇ ਬੱਚਿਆਂ ਨੂੰ ਬਾਹਰ ਭੇਜੋ। ਜੇ ਕੋਈ 18 ਸਾਲ ਤੋਂ ਛੋਟਾ ਬੱਚਾ ਵਾ, ਉਹਨੂੰ ਆਪਣਾ ਸਕੂਟਰ, ਮੋਟਰਸਾਈਕਲ ਜਿਹੜਾ ਨਾ ਦਿਓ, ਨਹੀਂ ਤੇ ਫਿਰ ਸਾਨੂੰ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਵਾ ਚਲਾਨ ਕੱਟਣੇ ਪੈਣਗੇ ਤੇ 25-25 ਹਜ਼ਾਰ ਰੁਪਈਆ ਜਿਹੜਾ ਵਾ ਤੁਹਾਨੂੰ ਜੁਰਮਾਨਾ ਭੁਗਤਣਾ ਪਏਗਾ।
ਸੁਰੱਖਿਆ ਪ੍ਰਬੰਧ ਧਾਰੀਵਾਲ ਸ਼ਹਿਰ 'ਚ ਕੀਤੇ ਗਏ 15 ਅਗਸਤ ਤੇ ਰੱਖੜੀ ਦੇ ਤਿਉਹਾਰ ਨੂੰ ਲੈ ਕੇ?
ਅਸੀਂ ਪੂਰੇ ਨਾਕੇਬੰਦੀ ਤੇ ਜਿਹੜੀਆਂ ਹੈਗੀਆਂ ਗਸ਼ਤਾਂ ਲਾਈਆਂ ਹੋਈਆਂ ਨੇ, ਯੂਨੀਫਾਰਮ ਵਿੱਚ ਵੀ ਤੇ ਪਲੱਸ ਸਿਵਲ ਦੇ ਵਿੱਚ ਵੀ ਲਾਏ ਹੋਏ ਨੇ, ਕਿਉਂਕਿ ਕੁਝ ਚੋਰੀਆਂ ਦੀ ਵੀ ਇੰਟੀਮੇਸ਼ਨ ਸਾਨੂੰ ਮਿਲੀ ਆ, ਜਿਹੜੀਆਂ ਅਸੀਂ ਕਿ ਚੋਰ ਵੀ ਜਿਹੜੇ ਲੱਭ ਸਕੀਏ ਤੇ ਜਿਹੜੀ ਆ ਅਸੀਂ ਲੋਕਾਂ ਦੀ ਸੁਰੱਖਿਆ ਵੀ ਕਰ ਸਕੀਏ, ਲੋਕ ਆਰਾਮ ਨਾਲ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਕਰ ਸਕਣ। ਅਸੀਂ ਸਿਵਲ ਤੇ ਯੂਨੀਫਾਰਮ ਦੇ ਵਿੱਚ ਦੋਨੋਂ ਹੀ ਟੀਮਾਂ ਕੱਢੀਆਂ ਹੋਈਆਂ ਨੇ। ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗੀ ਕਿ ਬੇਫਿਕਰ ਹੋ ਕੇ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਕਰਨ, ਕੋਈ ਵੀ ਡਰ ਵਾਲੀ ਗੱਲ ਨਹੀਂ।
ਮੈਡਮ, ਜਿਹੜੇ ਨਵੇਂ ਟ੍ਰੈਫਿਕ ਨਿਯਮ ਆ ਗਏ, ਉਹਨਾਂ ਅਨੁਸਾਰ 18 ਸਾਲ ਤੋਂ ਘੱਟ ਏਜ ਦਾ ਬੱਚਾ ਜੇਕਰ ਕੋਈ ਵੀ ਵਹੀਕਲ ਚਲਾਉਂਦਾ ਵਾ, ਉਹਨੂੰ ਵੀ ਔਰ ਉਹਦੇ ਮਾਤਾ ਪਿਤਾ ਨੂੰ ਵੀ ਸਜ਼ਾ ਹੋ ਸਕਦੀ ਹੈ। ਇਸ ਨੂੰ ਲੈ ਕੇ ਧਾਰੀਵਾਲ ਪੁਲਿਸ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਔਰ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਵੱਖ-ਵੱਖ ਸਕੂਲਾਂ ਤੇ ਕਾਲਜਾਂ ਵਿੱਚ ਜਾ ਕੇ ਵੀ ਬੱਚਿਆਂ ਨੂੰ ਗਾਈਡ ਕੀਤਾ, ਪਿੰਡਾਂ ਵਿੱਚ ਜਾ ਕੇ ਉਹਨਾਂ ਦੇ ਪੇਰੈਂਟਸ ਨੂੰ ਵੀ ਗਾਈਡ ਕੀਤਾ ਹੈਗਾ ਕਿ ਜੇ ਬੱਚੇ ਦੇ ਨਾਲ ਨਾਲ ਪੇਰੈਂਟਸ ਦੇ ਵੀ ਕੇਸ ਰਜਿਸਟਰ ਹੋਊਗਾ ਨਵੇਂ ਕਾਨੂੰਨ ਦੇ ਮੁਤਾਬਕ। ਇਸ ਕਰਕੇ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਨਾ ਟੂ ਵੀਲਰ ਨਾ ਫੋਰ ਵੀਲਰ ਜਿਹੜੇ ਆ ਆਪਣੇ ਦਿੱਤੇ ਜਾਣ, ਨਹੀਂ ਤੇ ਇਹਦੇ ਨਾਲ ਕੇਸ ਰਜਿਸਟਰ ਤੇ ਪਲੱਸ ਜੁਰਮਾਨਾ ਹੋਊਗਾ।